ਸੌਰੀ ਟੂ ਸੇ ਮੈਡਮ ਜੀ, ਕਿੱਦਾਂ ਆ ਸਾਡੇ
ਸਰਟੀਫਿਕੇਟ ਲਈ ਤਕਰੀਬਨ ਸਾਰੇ ਆ ਜਾਂਦੇ ਹੁੰਦੇ ਸੀਗੇ। ਹੁਣ ਸਰਟੀਫਿਕੇਟ ਆਨਲਾਈਨ ਹੋਣ ਕਰਕੇ ਤਕਰੀਬਨ ਟੈਸਟ ਖਤਮ ਹੋ ਗਿਆ ਜੀ।
ਫਿਰ ਤਾਂ ਮੈਮ ਰੈਵਨਿਊ ਸਟਾਫ ਦਾ ਫਿਰ ਕਿੱਦਾਂ ਕਿਵੇਂ ਕਰੇਗਾ?
ਕਰਦੇ ਵੀ ਪਏ ਆ।
ਹਾਂ।
ਤੇ ਐਮਸੀ ਜਿੱਦਾਂ ਐਮਸੀ ਟਾਈਪ ਵੀ ਸਾਡੇ ਕੋਲ ਕੁਛ ਡਿਪੂ ਹੋਲਡਰ ਵੀ ਐਮਸੀ ਵੀ ਆ, ਉਹ ਵੀ ਆਪਣਾ ਮਤਲਬ ਕੰਮ ਕਰੀ ਜਾਂਦੇ ਜਿਹੜੇ।
ਨਹੀਂ, ਕਿੱਦਾਂ ਰਹਿ ਗਏ?
ਸਰ, ਪੰਜ ਜੋ ਅਜੇ ਤੱਕ ਵੰਡ ਹੋਈ ਹੈ, ਹਲੇ ਆਪਣੇ ਕੋਲ ਇੱਕ ਲੱਖ ਸੋਲਾਂ ਸਤਾਰਾਂ ਹਜ਼ਾਰ ਬੰਦੇ ਲੈ ਕੇ ਜਾਂਦੇ।
ਕਾਰਪੋਰੇਸ਼ਨ ਆਫਿਸ ਤੋਂ ਸ਼ਾਇਦ ਕੁਛ ਹੁੰਦਾ ਹੈ। ਉਹ ਇੱਕ
ਸਰ।
ਨਾ ਕਹੀਏ, ਵੋਟ ਨਾ ਕਹੀਏ, ਆਪਾਂ ਸਿਰਫ ਇਹੀ ਕਹਿਣਾ ਕਿ।
ਨਹੀਂ, ਡੈਡਲਾਈਨ ਕਦੋਂ ਹੈ?
ਜੀ, ਮੇਰਾ ਨਾਮ ਸੰਯੁਕਤਾ ਹੈ, ਮੈਂ ਡੀਐਫਐਸਸੀ ਕਪੂਰਥਲਾ। ਅੱਜ ਅਸੀਂ ਫਗਵਾੜੇ ਦੇ ਵਿੱਚ ਐਸਡੀਐਮ ਸਾਹਿਬ ਦੇ ਅ, ਕੋਲ ਬੈਠ ਕੇ ਅਸੀਂ ਇੱਕ ਮੀਟਿੰਗ ਕੀਤੀ ਹੈ ਸਾਰੇ ਡਿਪੂ ਹੋਲਡਰਸ ਨਾਲ, ਸਾਰੇ ਸਟੇਕ ਹੋਲਡਰਸ ਨਾਲ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਉਹ ਸਾਰੇ ਹੀ ਮੈਂਬਰਸ ਆਪਣੇ ਨਜ਼ਦੀਕੀ ਡਿਪੂ ਕੋਲ ਜਾ ਕੇ ਆਪਣਾ ਅੰਗੂਠਾ ਲਗਾ ਕੇ ਆਪਣੀ ਈ ਕੇ ਵਾਈ ਸੀ ਕਰਵਾ ਲੈਣ, ਕਿਉਂਕਿ ਗੌਰਮੈਂਟ ਆਫ ਇੰਡੀਆ the instructions ਨੇ ਕਿ ਤੀਹ ਜੂਨ ਤੱਕ ਹਰ ਹਾਲ ਦੇ ਵਿੱਚ ਜਿਹੜੀਆਂ ਹੰਡਰਡ ਪਰਸੈਂਟ ਕੇ ਵਾਈ ਸੀ ਕੀਤੀ ਜਾਏ। ਇਸ ਕਰਕੇ ਸਾਨੂੰ ਸ- ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਨਜ਼ਦੀਕੀ ਡਿਪੂ ਹੋਲਡਰ ਕੋਲ ਜਾ ਕੇ ਆਪਣੀ ਈ ਕੇ ਵਾਈ ਸੀ ਕੰਪਲੀਟ ਕਰਵਾ ਲੈਣ, ਤਾਂ ਕਿ ਉਹਨਾਂ ਨੂੰ ਲਗਾਤਾਰ ਰਾਸ਼ਨ ਜੋ ਹੈ ਮਿਲਦਾ ਰਹੇ। ਧੰਨਵਾਦ।